ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਫੌਜੋ? ਫੌਜੋ, ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ। ਇਹ ਆ ਰੋਡ ਨੰਗਲਾਂ ਤੋਂ ਰਾਏਕੋਟ, ਬੱਸ ਅੱਡਾ ਪੱਖੋਵਾਲ, ਠੰਡੀ ਮਿੱਠੀ ਸ਼ਰਦਾਈ ਰਗੜਾ, ਬਾਬਾ ਸੰਦੀਪ ਸਿੰਘ ਜੀ ਖਾਲਸਾ ਨਿਹੰਗ ਸਿੰਘ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਪਾਸ਼ੋ ਸ਼ਰਧਾਈਆਂ ਦਾ ਕਾਰਜ ਕਰਿਆ ਆਰੰਭ ਜੀ।
ਕਦੋਂ ਤੋਂ ਕਰਿਆ ਬਾਬਾ ਜੀ ਸ਼ੁਰੂ?
ਆਪਣੇ ਅੱਜ ਤੋਂ ਹੀ ਸਟਾਰਟ ਕਰਿਆ ਪਾਸ਼ੋ, ਅਠਾਈ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ। ਤੇ ਸਾਰੇ ਮੇਰੇ ਵੀਰ ਭੈਣਾਂ ਨੂੰ ਬੇਨਤੀ ਆ ਤੇ ਸ਼ਰਧਾਈਆਂ ਦੇ ਛਕ ਕੇ ਜਾਇਓ। ਨਵਾਂ ਹੀ ਸਟਾਰਟ ਕਰਿਆ ਜੀ ਕਾਰਜ ਆਪਾਂ, ਤੇ ਸੇਵਾ ਦਾ ਮੌਕਾ ਦਿਓ ਸਾਨੂੰ, ਬਖਸ਼ਿਓ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜੋ, ਜ਼ਰੂਰ ਦਰਸ਼ਨ ਦਿਓ। ਪੱਖੋਵਾਲ ਪਿੰਡ, ਮੇਨ ਬੱਸ ਅੱਡਾ। ਬਾਬਾ ਜੀ ਦਾ ਸਬਜ਼ੀ ਦਾ ਵੀ ਕੰਮ ਆ, ਬਾਜ਼ਾਰ ਨਾਲੋਂ ਸਸਤੀ ਸਬਜ਼ੀ ਫੌਜ ਖੁਦ ਹੀ ਹੁੰਦੀ ਆ ਉੱਥੇ ਸਬਜ਼ੀ 'ਤੇ ਵੀ ਅਤੇ ਸਰਦਈ 'ਤੇ ਵੀ। ਕਿਸੇ ਵੀ ਭੈਣ ਭਰਾ ਨੇ ਜ਼ਿਆਦਾ ਕੁਆਂਟਿਟੀ ਦੇ ਵਿੱਚ ਵੀ ਸਬਜ਼ੀ ਜੇ ਲੈਣੀ ਹੋਵੇ, ਉਹ ਵੀ ਸੰਪਰਕ ਕਰ ਸਕਦੇ ਹੋ ਤੁਸੀਂ ਬਾਬਾ ਜੀ ਦੇ ਨਾਲ। ਬਾਬਾ ਜੀ ਦਾ ਨੰਬਰ ਹੈਗਾ ਜੀ ਉਨਾਨਵੇਂ ਛੇ ਸੌ ਅੱਸੀ ਅਠਤਾਲੀ ਸੱਤ ਸੌ ਗਿਆਰਾਂ। ਜ਼ਰੂਰ ਦਰਸ਼ਨ ਦੇਣੇ ਫੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।